ਬਾਈ ਕੈਮਰਾ ਚੱਲਦਾ, ਆਪਾਂ ਡਿਸੀਜਨ ਦੇਣਾ, ਕਈ ਵਾਰੀ ਪੰਗਾ ਪੈ ਜਾਂਦਾ। ਆ ਸਾਰੇ ਵੀਰ ਇਧਰ ਸਤਿਕਾਰਯੋਗ ਚਿਹਰੇ ਆ। ਲੱਖੀ ਭਾਜੀ, ਬਾਕੀ ਜਿਹੜੇ ਐਕਟਿਵ ਨੇ ਆਪਾਂ ਵਾਧੂ ਕਹਿ ਨਹੀਂ ਸਕਦੇ, ਸਾਰੇ ਘਰਾਂ 'ਚ ਸਾਹਮਣੇ ਸਿੱਕੇ ਆ। ਲੈ ਵੀ ਤਾੜੀਆਂ ਮਾਰ ਦਿਓ ਦੋਨਾਂ ਮੱਲਾਂ ਨੂੰ, ਦੱਸਣ ਦੀ ਲੋੜ ਨਹੀਂ ਕੌਣ ਕਿਹੜਾ। ਅੱਜ ਸਾਹਮਣੇ ਵੇਖਾਂਗੇ ਪੱਟੀਆ ਤੇ ਨਾਲ ਕਹਿੰਦੇ ਆਹ ਸਿਕੰਦਰ ਸ਼ੇਖ। ਅੱਜ ਤਾਂ ਲਹਿੰਦੇ ਪੰਜਾਬ ਵਾਲੇ ਵੀ ਕੋਠਿਆਂ ਤੇ ਚੜ੍ਹ ਚੜ੍ਹ ਦੇਖਦੇ ਹੋਣਗੇ ਕਿ ਉਧਰ ਹੀ ਰਹਿ ਗਿਆ ਨਨਕਾਣਾ ਸਾਹਿਬ ਸਾਡਾ, ਉਧਰ ਹੀ ਹੈ ਪੰਜਾ ਸਾਹਿਬ ਫਬਦਾ। ਕਰਤਾਰਪੁਰ ਦੇ ਖੇਤਾਂ ਵਿੱਚ ਜਿੱਥੇ ਰਿਹਾ ਬਾਬੇ ਨਾਨਕ ਦਾ ਹਲ ਵਗਦਾ, ਜਿੱਥੇ ਬੇਲਿਆਂ 'ਚ ਰਿਹਾ ਰਾਂਝਾ ਹੀਰ ਨੂੰ ਲੱਭਦਾ, ਜਿੱਥੇ ਬੁੱਲ੍ਹਾ ਨੱਚਿਆ ਸੀ ਡਰ ਕੱਢ ਕੇ ਸਾਰੇ ਜੱਗ ਦਾ, ਵਾਹਗੇ ਤੋਂ ਪਾਰ ਬੜਾ ਕੁਝ ਸਾਡਾ, ਇਸ ਲਈ ਤਾਂ ਪਾਕਿਸਤਾਨ ਸਾਨੂੰ ਆਪਣਾ ਹੀ ਲੱਗਦਾ। ਆਹ ਲਹਿੰਦੇ ਪੰਜਾਬ ਵਾਲੇ ਲਾਈਵ ਤੱਕ ਰਿਹਾ ਤੇ ਅੱਜ ਚੜ੍ਹਦੇ ਪੰਜਾਬ ਦੇ ਵਿੱਚ ਦੋ ਸਾਹਣ ਭਿੜ ਰਿਹਾ, ਦੋ ਸੂਰਜ ਭਿੜ ਰਿਹਾ ਕਿ ਝੰਡਿਆਂ ਗੜਾਸਿਆਂ ਦੇ ਵਾਰ ਨਹੀਂ ਚੱਲਦੇ, ਹੋਣੀ ਅੱਗੇ ਕਦੇ ਹਥਿਆਰ ਨਹੀਂ ਚੱਲਦੇ। ਉਹ ਕਾਹਦਾ ਬੰਦਾ ਦੋਸਤੋ ਜਿਹਦੇ ਪਿੱਛੋਂ ਪਿੰਡੋਂ ਬੰਦੇ ਚਾਰ ਨਹੀਂ ਚੱਲਦੇ, ਝੰਡਿਆਂ ਗੜਾਸਿਆਂ ਦੇ ਵਾਰ ਨਹੀਂ ਚੱਲਦੇ। ਫਤੋਵਾਲ ਸੋਨੂ ਕਿਸੇ ਕੁਸ਼ਤੀ ਵਿੱਚ ਸੁਪਰਸਟਾਰ ਨਹੀਂ ਚੱਲਦੇ।
ਕਿ ਚੰਗੇ ਕੰਮਾਂ ਵਿੱਚ ਲਾ ਦੇ ਤੂੰ ਜਿੰਦ ਆਪਣੀ, ਮਾਰ ਮਿਹਨਤਾਂ ਮੱਲ ਤੂੰ ਸਟਾਰ ਬਣ ਜਾ। ਜਿਹਦਾ ਦੰਗਲਾਂ ਦੇ ਵਿੱਚ ਨਾਮ ਚੱਲੇ, ਮੱਲ ਡੂਮ ਛੜੀ ਪਰਮਿੰਦਰ ਜਿਹਾ ਸ਼ਾਨਦਾਰ ਬਣ ਜਾ। ਛਾਤੀ ਕਰ ਚੌੜੀ ਸੋਨੂੰ ਦਿੱਲੀ ਵਾਂਗਰ, ਬਿਰਜੂ ਦਿੱਲੀ ਜਿਹਾ ਗੰਗਾਰ ਬਣ ਜਾ। ਕਮਲ ਲੱਡੂ ਵਾਂਗ ਤੇਰਾ ਵੀ ਨਾਮ ਚੱਲੂ, ਉਸਤਾਦ ਨੂੰ ਰੱਬ ਮੰਨ ਕੇ ਮਿਹਨਤਾਂ ਦਾ ਯਾਰ ਬਣ ਜਾ। ਸਾਬੇ ਕੁਹਾਲੀ ਜਿਹਾ ਵੱਖਰਾ ਤੂੰ ਰੋਬ ਰੱਖੀਂ, ਪੰਮੇ ਬਾਂਗਰਾ ਮੱਲ ਤੂੰ ਤਾਕਤਵਰ ਬਣ ਜਾ। ਸ਼ੇਰੇ ਗਹਿਲ ਮਜਾਰੀ ਦੁਨੀਆ ਮਿਸਾਲ ਦੇਵੇ, ਜੱਸੇ ਪੱਟੀ ਜਿਹਾ ਮੱਲ ਤੂੰ ਸੁਪਰ ਸਟਾਰ ਬਣ ਜਾ। ਜੱਸੇ ਮੱਟੀਆ ਮੱਲ ਤੂੰ
ਕੈਮਰੇ ਦਾ ਖਿਆਲ ਰੱਖ ਮੇਰਾ ਵੀਰ। ਲਓ ਇਧਰ ਜੱਸਾ ਪੱਟੀ ਸਿਕੰਦਰ ਸ਼ੇਖ ਦੇ ਦਰਮਿਆਨ ਕੁਸ਼ਤੀ ਚੱਲ ਰਹੀ ਹੈ, ਅੱਜ ਦੀ ਫਾਈਨਲ ਕੁਸ਼ਤੀ ਆ। ਸ਼੍ਰੀ ਗੁਰੂ ਗੋਬਿੰਦ ਸਿੰਘ ਗੋਲਡ Kabbadi ਕਲੱਬ ਰੁੜਕਾ ਖੁਰਦ ਵਾਲੇ ਭਰਾਵਾਂ ਵੱਲੋਂ ਪ੍ਰਾਈਜ਼ ਦਿੱਤਾ ਗਿਆ ਬੁਲਟ ਮੋਟਰਸਾਈਕਲ ਤੇ ਕੁਸ਼ਤੀ ਦੇ ਵੱਡੇ ਮਾਨ ਸਨਮਾਨ ਹੈ। ਲਓ ਸਾਹਮਣੇ ਕਹਿੰਦੇ ਕੁਸ਼ਤੀ ਸਿਰਾ ਚੱਲਦੀ ਹੈ ਕਿ ਮੁੜਕੋ ਮੁੜਕੀ ਹੋ ਗਿਆ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ। ਚੜ੍ਹਦੀ ਉਮਰ ਗਰਮ ਖੂਨ ਲਲਕਾਰੇ ਤਾਂ ਵੱਜਦੇ, ਔਰ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਇਧਰ ਕਹਿੰਦੇ ਯੁੱਧ ਚੱਲਦਾ ਮੱਲਾਂ ਦੇ ਦਰਮਿਆਨ, ਕੌਣ ਜਿੱਤੂ ਕੌਣ ਹਾਰੂ ਗੱਲਾਂ ਵਕਤ ਦੀਆਂ। ਕਿ ਕਿਉਂ ਗਦਰੀਓ ਦੇਸ਼ ਲਈ ਲੜੇ ਤੁਸੀਂ, ਕਿਉਂ ਬੱਬਰੋ ਫਾਂਸੀਆਂ ਤੇ ਚੜ੍ਹੇ ਤੁਸੀਂ, ਪੁੱਛੋ ਊਧਮ ਸਿੰਘ ਤੇ ਭਗਤ ਸਿੰਘ ਨੂੰ, ਕਿਉਂ ਆਜ਼ਾਦੀ ਦੇਸ਼ ਲਈ ਲੜੇ ਤੁਸੀਂ। ਤੁਹਾਡਾ ਪਤਾ ਨਹੀਂ ਭਾਰਤ ਦੇ ਸ਼ਾਸਕਾਂ ਨੂੰ, ਕੁਰਬਾਨੀ ਅਸਾਂ ਵੀ ਦਿਲਾਂ ਵਿੱਚੋਂ ਭੁਲਾਈ ਹੋਈ ਏ। ਜਾਈਏ ਪਾਕਿਸਤਾਨ ਨੂੰ ਵਾਹਗੇ ਦੇ ਬਾਰਡਰ ਉੱਤੇ, ਫੋਟੋ ਕੱਲੇ ਗਾਂਧੀ ਦੀ ਲਾਈ ਹੋਈ ਏ। ਵੰਡਵਾਂ ਪਿਆਰ ਆਉਣਾ ਚਾਹੀਦਾ। ਪੰਜਾਬ ਦੀ ਸਭ ਤੋਂ ਵੱਡੀ ਕੁਰਬਾਨੀ ਹੈ ਹਿੰਦੁਸਤਾਨ ਨੂੰ ਆਹ ਬਣਾਉਣ ਦੇ ਲਈ। ਦੋ ਮੱਲ ਭਿੜਦੇ ਆ ਹਿੰਦੁਸਤਾਨ ਦੇ, ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ ਦੋਨਾਂ ਮੱਲਾਂ ਦੇ ਲਈ। ਅੱਜ ਦਾ ਦੋਨੇ ਮੱਲ ਐਂਡ ਆ ਤੇ ਲੱਖੀ ਫੇਸਬੁੱਕ ਤੇ SIR ਲਿਖ ਕੇ ਪਿੱਛੇ BA ਪਾ ਦਈਏ, ਜਿਹਨੂੰ ਸਿਰਾ ਕਹਿ ਦਈਏ ਨਾ, ਤੇ ਸਿਰਾ ਕੁਸ਼ਤੀ ਚੱਲ ਰਹੀ ਹੈ।
ਕਹਿੰਦਾ ਧੁੱਪਾਂ ਦੇ ਵਿੱਚ ਸੜਦੇ ਆਂ, ਸਿਆਲਾਂ ਦੇ ਵਿੱਚ ਠਰਦੇ ਆਂ, ਜਦ ਪਾਠੀ ਬੋਲੇ ਤੜਕੇ ਨੂੰ ਜੀ ਤੋੜ ਮਿਹਨਤਾਂ ਕਰਦੇ ਆਂ। ਪੱਟਾਂ ਦੇ ਨਾਲ ਪੱਟ ਨੇ ਖਹਿੰਦੇ, ਨਾਲੇ ਡੋਲੇ ਹਾਮੀ ਭਰਦੇ ਆ। ਦਾ ਕਿਹੜੇ ਕਿਹੜੇ ਕੁਸ਼ਤੀ ਦੇ ਉਸਤਾਦਾਂ ਕੋਲੋਂ ਪੜ੍ਹਦੇ ਆ। ਸੁਣ ਸੋਨੂ ਕਿੱਲਗੜ੍ਹ ਵਾਲਿਆ ਵੇ, ਪੰਜਾਬ ਦੇ ਸੂਰਜ ਚੜ੍ਹਦੇ ਆ, ਇਹ ਪੰਜਾਬ ਦੇ ਸੂਰਜ ਚੜ੍ਹਦੇ ਆ। ਕਹਿੰਦਾ ਜਦੋਂ ਜਦੋਂ ਵੀ ਮਾਵਾਂ ਦੀ ਗੱਲ ਹੁੰਦੀ ਏ, ਜ਼ਿਕਰ ਜ਼ਰੂਰੀ ਹੁੰਦਾ ਕੁਸ਼ਤੀ ਤੇ ਭਲਵਾਨੀ ਦਾ। ਉਂਝ ਤਾਂ ਮਿੱਤਰੋ ਪਤਾ ਸਭ ਤੇ ਜਵਾਨੀ ਆਉਂਦੀ ਏ, ਪਰ ਟਾਵੇਂ ਟਾਵੇਂ ਗੱਭਰੂ ਪਾਉਂਦੇ ਮੁੱਲ ਜਵਾਨੀ ਦਾ। ਕਿ ਡੰਡ ਬੈਠਕਾਂ ਲਾ ਕੇ ਜੁੱਸਾ ਲੋਹਾ ਕਰਨਾ ਪੈਂਦਾ ਏ, ਮੰਜ਼ਲਾਂ ਵਾਲਾ ਰਸਤਾ ਹੁੰਦਾ ਕਦੋਂ ਆਸਾਨੀ ਦਾ। ਸੋਨੂ ਕਿੱਲਗੜ੍ਹ ਕਿੱਲੋਗੜ੍ਹ ਵਾਲਿਆ ਵੇ, ਮੁੱਲ ਪੈ ਜੂ ਲੱਖਾਂ ਵਿੱਚ। ਪਹਿਲਾਂ ਦੇਖ ਸਮਝ ਕੇ ਮੁੱਲ ਜਵਾਨੀ ਦਾ, ਪਹਿਲਾਂ ਦੇਖ ਸਮਝ ਕੇ
ਮੁੱਲ ਜਵਾਨੀ ਦਾ। ਲਓ ਜਵਾਨੀ ਭਿੜਦੀ ਹੈ ਦੋਨਾਂ ਮੱਲਾਂ ਦੇ ਦਰਮਿਆਨ, ਕਹਿੰਦੇ ਯੁੱਧ ਚੱਲ ਰਿਹਾ ਹੈ। ਸਿਆਣੇ ਕਹਿੰਦੇ ਜਵਾਨੀ ਵਿੱਚ ਤਿਲਕਦਾ ਪੈਰ ਮਾਰਦਾ, ਗਰੀਬ ਨੂੰ ਸਰਦੀ ਤੇ ਗਰਮੀ ਦਾ ਕਹਿਰ ਮਾਰਦਾ, ਪਿੰਡੋਂ ਦੂਰ ਹੋਵੇ ਤਾਂ ਸ਼ਹਿਰ ਮਾਰਦਾ, ਅੱਧ ਵਿਚਕਾਰੇ ਫਟ ਜਾਏ ਤਾਂ ਟਾਇਰ ਮਾਰਦਾ। ਅੱਜ ਕੱਲ ਜਵਾਨੀ ਨੂੰ ਨਸ਼ੇ ਦਾ ਜ਼ਹਿਰ ਮਾਰਦਾ, ਜਿੱਥੋਂ ਦੂਰ ਰਹਿਣ ਲਈ ਵੱਡੇ ਉਪਰਾਲੇ ਆ। ਇੱਧਰ ਕਹਿੰਦੇ ਜੱਸਾ ਪੱਟੀ ਨਾਲ ਸਿਕੰਦਰ ਸ਼ੇਖ, ਅੱਜ ਦੀ ਫਾਈਨਲ ਕੁਸ਼ਤੀ ਚੱਲ ਰਹੀ ਹੈ ਕਿ ਸੂਰਵੀਰ ਨੂੰ ਹੈ ਮਿਹਣਾ ਮੌਤ ਵਰਗਾ, ਜਰ ਲੱਗ ਜਾਂਦਾ ਜਦ ਨੇਜੇ ਭਾਲਿਆਂ ਤੇ, ਪਹਿਲਵਾਨ ਦਾ ਸਿੱਕਾ ਖਤਮ ਹੋ ਜਾਂਦਾ, ਡੁੱਲ ਜਾਂਦਾ ਜਦ ਮੱਧ ਪਿਆਲਿਆਂ ਤੇ। ਸਾਧੂ ਸੰਤ ਨਹੀਂ ਬੰਦਾ ਕੋਈ ਹੋਰ ਹੋਣਾ, ਦਿੰਦਾ ਬਹੁਤਾ ਜ਼ੋਰ ਜੋ ਮਸਾਲਿਆਂ ਤੇ। ਉਸ ਮਿਸਤਰੀ ਨੇ ਕਿਹੜੇ ਮਹਿਲ ਪਾਉਣੇ, ਅੱਕ ਜਾਂਦਾ ਜੋ ਸਾਲ ਗਰਮਾਲਿਆਂ ਤੇ। ਖਾਂਦੇ ਧੋਖਾ ਹੋਈ ਨਾ ਗੁਰਦਾਸ ਸੰਧੂ, ਟਿਕ ਜਾਂਦੇ ਜੋ ਮਾੜੇ ਰਖਵਾਲਿਆਂ ਤੇ, ਆਹ ਟਿਕ ਜਾਂਦੇ ਜੋ ਮਾੜੇ ਰਖਵਾਲਿਆਂ ਤੇ। ਇੱਧਰ ਕਹਿੰਦੇ ਰਾਖੀ ਕੀਤੀ ਕੋਚਾਂ ਨੇ ਤੇ ਅੱਜ ਸਰਨਾਮੇ ਬੋਲਦੇ ਆ। ਇੱਕ ਪਾਸੇ ਕਹਿੰਦੇ ਸਿਕੰਦਰ ਸ਼ੇਖ ਆ, ਦੂਸਰੇ ਪਾਸੇ ਪੱਟੀ ਵਾਲਾ ਹੈ। ਆਹ ਜੱਸੇ ਦੇ ਦਰਮਿਆਨ ਕੁਸ਼ਤੀ ਚੱਲਦੀ ਹੈ। ਇੱਕ ਪਾਸੇ ਕਹਿੰਦੇ ਗੋਲੂ ਪਹਿਲਵਾਨ ਜੀ ਦਾ ਤਿਆਰ ਕੀਤਾ ਮੱਲ ਹੈ, ਖਾੜਾ ਗਰੀਬਦਾਸ ਮੁੱਲਾਂਪੁਰ। ਆਹ ਦੂਸਰੇ ਪਾਸੇ ਭਾਨਾ ਪਹਿਲਵਾਨ ਜੀ ਪੱਟੀ, ਜਿਨ੍ਹਾਂ ਦਾ ਤਿਆਰ ਕੀਤਾ ਮੱਲ ਹੈ। ਬਾਪੂ ਨੇ ਤਗੜੀ ਮੱਲੀ ਕੀਤੀ ਹੈ, ਜਿਨ੍ਹਾਂ ਦਾ ਸਭ ਤੋਂ ਵੱਧ ਪਿਆਰ ਕਹਿੰਦੇ ਸੁਰਜੀਤ ਪਹਿਲਵਾਨ ਜੀ ਲੱਲੀਆਂ ਦੇ ਨਾਲ ਹੈ, ਸ਼ਿੰਦਾ ਪਹਿਲਵਾਨ ਜੀ ਪੱਟੀ ਦਾ। ਤੇ ਅੱਜ ਜਿਗਰ ਹੁੰਦਾ ਪੁੱਤ ਦਾ। ਆਹ ਸਰਨਾਮਿਆਂ ਤੇ ਗੱਲਾਂ ਪੁੱਜਦੀਆਂ ਨੇ। ਸਿਕੰਦਰ ਸ਼ੇਖ ਤੇ ਜੱਸਾ ਪੱਟੀ ਦੇ ਦਰਮਿਆਨ ਕੁਸ਼ਤੀ ਚੱਲ ਰਹੀ ਹੈ।
ਲਓ ਦੋਨੇ ਮੱਲ ਕਹਿੰਦੇ ਸੁਪਰ ਡੁਪਰ ਸੁਪਰ ਸਟਾਰ ਮੱਲ। ਕਹਿੰਦਾ ਮਿਹਨਤ ਜੱਟ ਹੱਦੋਂ ਵੱਧ ਕਰਦਾ, ਹਰੇਕ ਤੋਂ ਨਹੀਂ ਬਣ ਹੋਣਾ ਜੱਸੇ ਵਰਗਾ। ਬੇਲਣਾ ਦੇ ਵਰਗੇ ਪੱਟ ਗੱਭਰੂ ਦੇ, ਡੋਲੇ ਵੀ ਆ ਬੜੇ ਮਜ਼ਬੂਤ ਜੱਟ ਦੇ। ਘੁਲਣੇ ਦਾ ਮੁੜ ਕੇ ਦੁਬਾਰਾ ਨਾਂ ਨਹੀਂ ਲੈਂਦੇ, ਇੱਕ ਵਾਰੀ ਕੀਤੇ ਜਿਹੜੇ ਸੂਤ ਜੱਟ ਦੇ। ਬਾਪ ਨੇ ਵੀ ਕੀਤੀ ਤਕੜੀ ਆ ਭਲਵਾਨੀ, ਪੁੱਤ ਉਹ ਤੋਂ ਖਰਾ ਜੀ। ਪੱਟੀ ਵਾਲਾ ਛਿੰਦਾ ਪੁੱਤ ਲਾਡਲੇ ਜੱਸੇ ਤੇ ਕਰੇ ਮਾਣ ਬੜਾ ਜੀ। ਬੇਲਣਾ ਦੇ ਵਰਗੇ ਆ ਪੱਟ ਗੱਭਰੂ ਦੇ, ਡੋਲੇ ਵੀ ਆ ਬੜੇ ਮਜ਼ਬੂਤ ਜੱਟ ਦੇ। ਘੁਲਣੇ ਦਾ ਮੁੜ ਕੇ ਦੁਬਾਰਾ ਨਾਂ ਨਹੀਂ ਲੈਂਦੇ, ਇੱਕ ਵਾਰੀ ਕੀਤੇ ਜਿਹੜੇ ਸੂਤ ਜੱਟ ਦੇ। ਗਿਣਤੀ ਨਹੀਂ ਕੋਈ ਕਿੰਨੇ ਜਿੱਤ ਲਏ ਬੁਲਟ, ਕਿੰਨੀਆਂ ਕੁ ਕਾਰਾਂ ਨੇ। ਰੱਖਿਆ ਏ ਸ਼ੌਂਕ ਸਰਦਾਰੀ ਭਲਵਾਨੀ ਵਾਲਾ, ਡਿਫਾਲਟਰ ਪੁਣਾ ਨਹੀਂ ਕੀਤਾ ਯਾਰਾਂ ਨੇ। ਬੇਲਣਾ ਦੇ ਵਰਗੇ ਆ ਪੱਟ ਗੱਭਰੂ ਦੇ, ਡੋਲੇ ਵੀ ਆ।
ਓਹੋ, ਆ ਬੱਲੇ ਬੱਲੇ, ਇੱਧਰ ਆ ਸਿਕੰਦਰ ਸ਼ੇਖ ਦੇ ਜੱਸਾ, ਸਿਕੰਦਰ ਸ਼ੇਖ ਦੇ ਜੱਸਾ, ਉੜਦੀ ਮਾਂ ਮਿੱਟੀ ਦੀ ਧੂੜ ਨਜ਼ਰ ਆ ਰਹੀ ਆ। ਆ ਮਾਰੋ ਤਾੜੀਆਂ ਕੁਸ਼ਤੀ ਦੇ ਲਈ। ਆ ਸਾਨ੍ਹਾਂ ਦੇ ਭੇੜ ਵਾਲੀ ਗੱਲ ਆ, ਉਹ ਸਾਨ੍ਹਾਂ ਦੇ ਭੇੜ ਵਾਲੀ ਗੱਲ ਆ। ਆ ਯੁੱਧ ਚੱਲਦਾ ਮੱਲਾਂ ਦਾ। ਓਹੋ ਓਹੋ ਓਹੋ, ਨਹੀਂ ਯਾਰ ਈਸਾ, ਉਹ ਕੁਸ਼ਤੀ ਦਾ ਸਵਾਦ ਆ ਰਿਹਾ, ਤਾੜੀ ਕਿਉਂ ਨਹੀਂ ਵੱਜੀ? ਮਾਰ ਦਿਓ ਲਲਕਾਰਾ। ਉਹ ਬੱਲੇ ਬੱਲੇ ਹੋ ਗਿਆ। ਇੱਧਰ ਪੱਟੀ ਵਾਲਾ ਤੇ ਆ ਪੱਟੀ ਵਾਲਾ ਤੇ ਸਿਕੰਦਰ ਸ਼ੇਖ ਆ। ਅੱਜ ਦੀ ਫਾਈਨਲ ਕੁਸ਼ਤੀ ਕਾਹਦੀ, ਉਹ ਕੁਸ਼ਤੀ ਕਾਹਦੀ? ਓਹੋ ਓਹੋ, ਓ ਕੀ ਹੋ ਗਿਆ, ਓ ਕੀ ਹੋ ਗਿਆ, ਓ ਕੀ ਹੋ ਗਿਆ, ਓ ਆ ਕੀ ਹੋ ਗਿਆ? ਸਾਰਾ ਮੇਲਾ ਤੂੰ ਲੁੱਟਿਆ, ਓ ਤੈਨੂੰ ਵੀ ਕਿਸੇ ਨੇ ਲੁੱਟ ਲੈਣਾ। ਓ ਸਾਰਾ ਮੇਲਾ ਤੂੰ ਲੁੱਟਿਆ।
ਸਿਕੰਦਰ ਕਹਿੰਦੇ ਜੇਤੂ ਰਿਹਾ ਅੱਜ ਦੀ ਕੁਸ਼ਤੀ ਦਾ।
ਬਈ ਤਾੜੀਆਂ ਮਾਰ ਦਿਓ ਦੋਨਾਂ ਮੱਲਾਂ ਲਈ, ਸਿਰਾ ਕੁਸ਼ਤੀ ਹੋਈ ਹੈ। ਇਹ ਤੋਂ ਉੱਪਰ ਐਂਡ ਹੋ ਸਕਦਾ ਬਲਕਾਰ ਸਿੰਘ, ਠੀਕ ਹੈ ਨਾ? ਐਂਡ ਹੋ ਗਿਆ। ਬਹੁਤ ਤਗੜੀ ਕੁਸ਼ਤੀ ਲੜੀ, ਦੋਨਾਂ ਮੱਲਾਂ ਲਈ ਤਾੜੀਆਂ ਮਾਰੋ ਜ਼ੋਰਦਾਰ। ਆ ਜੱਸਾ ਪੱਟੀ ਤੇ ਸਿਕੰਦਰ ਸ਼ੇਖ ਦੇ ਚਲਦੀ ਕੁਸ਼ਤੀ ਤੋਂ ਸਿਕੰਦਰ ਸ਼ੇਖ ਜੇਤੂ ਰਿਹਾ।